ਸਰ ਇਹ ਕੀ ਮਾਮਲਾ ਹੈ ਜੀ ਇਹ ਜੇ ਕੱਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਸਾਹਿਬ ਤਰੂਤਲ ਸਿੰਘ ਡੀਐਸਪੀ ਸਾਹਿਬ ਸਮਰਾਲਾ ਜੀ ਦੀ ਰਹਿਣ ਰਹਿਨਮਾਈ ਹੇਠ ਕੱਲ ਕਾਸੋ ਪ੍ਰੋਗਰਾਮ ਚਲਾਇਆ ਗਿਆ ਸੀਗਾ ਜੀ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸਰਚ ਕੀਤੀ ਅਸੀਂ ਜਦੋਂ ਪਿੰਡ ਤਖਰਾ ਵਿਖੇ ਪੁੱਜੇ ਤਾਂ ਉੱਥੇ ਅਸੀਂ ਇੱਕ ਘਰ ਦੀ ਤਲਾਸ਼ੀ ਲਈ ਜਿਹਦੇ ਵਿੱਚੋਂ ਸਾਨੂੰ ਆਪਣੇ ਪ੍ਰਭਜੋਤ ਸਿੰਘ ਤੇ ਨਵਜੋਤ ਸਿੰਘ ਉਤਰ ਉਤਰਨ ਜਗਤਾਰ ਸਿੰਘ ਇਹ ਦੋ ਹੀ ਸਕੇ ਭਾਈ ਨੇ ਜਿਹੜੇ ਕਾਫੀ ਸਮੇਂ ਤੋਂ ਆਪਣਾ ਨਸ਼ਾ ਲਿਆ ਕੇ ਵੇਚਦੇ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਮਾਤਾ ਬੇਅੰਤ ਕੌਰ ਵੀ ਇਹਨਾਂ ਦਾ ਸਾਥ ਦੇ ਰਹੀ ਸੀਗੀ ਜੀ ਤੇ ਅਸੀਂ ਆਪਣੇ 30 ਗ੍ਰਾਮ ਹੈਰੋਇਨ ਰਿਕਵਰ ਕੀਤੀ ਆ ਤੇ 90000 ਰੁਪਿਆ ਡਰਗ ਮਨੀ ਇਹਨਾਂ ਤੋਂ ਅਸੀਂ ਬਰਾਮਦ ਕੀਤੀ ਆ ਜਿਨ੍ਹਾਂ ਤੇ ਅਸੀਂ ਮਾਮਲਾ ਦਰਜ ਕਰ ਲਿਆ ਹੈਗਾ ਆ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ ਹੈਗਾ 21 ਐਨਡੀਪੀਐਸ ਐਕਟ ਤੇ 27ਏ ਤਹਿਤ ਅਸੀਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਇਹਨਾਂ ਨੂੰ ਅਜਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਅਫੀਸ ਰਿਮਾਂਡ ਹਾਸਲ ਕੀਤਾ ਹੈਗਾ ਤੇ ਜੋ ਅੱਗੇ ਵੀ ਕੋਈ ਤਫਤੀਸ਼ ਦੌਰਾਨ ਗੱਲਬਾਤ ਆਊਗੀ ਤਾਂ ਉਹ ਵੀ ਅਸੀਂ ਕੰਪਲੀਟ ਕਰਾਂਗੇ ਇਹਨਾਂ ਦੇ ਵਿੱਚ ਇਹਨਾਂ ਦਾ ਬ੍ਰਦਰ ਹੈਗਾ ਪ੍ਰਭਜੋਤ ਉਹਦੇ ਉੱਪਰ ਇੱਕ ਰਾਜਸਥਾਨ ਦੇ ਵਿੱਚ ਪਤਾ ਲੱਗਿਆ ਵੀ ਇੱਕ ਹੁਕੀ ਇਹਨਾਂ ਤੋਂ ਬਰਾਮਦ ਹੋਈ ਸੀਗੀ ਉਹ ਵੀ ਇਹਨਾਂ ਤੇ ਮੁਕੱਦਮਾ ਦਰਜ ਆ ਉਹਦੇ ਵਿੱਚ ਸਜ਼ਾ ਕੱਟ ਕੇ ਆਇਆ ਹੈਗਾ ਇਹ ਦੱਸਦਾ ਵੀ ਮੈਂ ਟਰਾਲਾ ਚਲਾਉਂਦਾ ਜੀ ਬਾਕੀ ਅੱਗੇ ਇਹਨਾਂ ਤੋਂ ਪੁੱਛ ਕੇ ਛੁਣ ਜਾਰੀ ਕਰਦੇ ਆਂ ਅਸੀਂ ਪੁੱਛ ਕੇ ਦੌਰਾਨ ਜੇ ਕੋਈ ਗੱਲ ਸਾਹਮਣੇ ਆਪ ਇੱਕ ਭਾਈ ਪੀਂਦਾ ਇੱਕ ਤਾਂ ਛੱਡੀ ਛੱਡੀ ਹੋਈ ਆ ਉਹਨਾਂ ਨੇ ਉਹ ਦਵਾਈ ਵਗੈਰਾ ਲੈ ਰਿਆ ਹੈਗਾ ਇਲਾਕੇ ਦੀ ਗੱਲ ਤੇਰੀਆਂ ਤਾਂ ਇਹ ਇਲਾਕੇ ਵਿੱਚ ਹੀ ਵੇਚਦਾ ਸੀ ਜਾਂ ਬਾਹਰ ਵੀ ਕਿਤੇ ਵੇਚਦਾ ਨਾਲ-ਨਾਲ ਪਿੰਡਾਂ ਦੇ ਵਿੱਚ ਇਲਾਕੇ ਦੇ ਵਿੱਚ ਹੀ ਇਹ ਸਪਲਾਈ ਕਰਦੇ ਸੀਗੇ ਫੈਮਿਲੀ ਦੀ ਗੱਲ ਜੇ ਇਹ ਫੈਮਿਲੀਦਾਰੀ ਇਹ ਕੰਮ ਕਰਦਾ ਹਾਂ ਇਹਦੀ ਇੱਕ ਆਪਣਾ ਪ੍ਰਭ ਜੋਤ ਦੀ message ਆ ਉਹ ਦਿੱਲੀ ਤੋਂ ਹੈਗੀ ਆ ਕੁੜੀ ਉਹ ਨਹੀਂ ਹੈਗੇ ਉਹਦਾ ਕੋਈ ਨਹੀਂ ਆਈ ਤੇ ਤਿੰਨਾਂ ਦੇ ਹੈਗਾ ਜਿਹੜਾ ਇਹਨਾਂ ਦਾ ਇਹ ਕਰਦੇ ਜੀ ਕੱਟੇ ਫੈਮਲੀ ਚ ਹੋਰ ਵੀ ਮੈਂਬਰ ਆ ਕੋਈ ਨਹੀਂ ਇਹ ਚਾਰੇ ਹੀ ਨੇ ਜੀ ਘਰ ਚਾਰੇ ਰਹਿੰਦੇ ਕੋਈ ਪਿੰਡ ਦੇ ਵਿੱਚ ਲੜਾਈ ਝਗੜਾ ਵਗੈਰਾ ਵੀ ਨਾ ਹੋਵੇ ਨਹੀਂ ਇਹ ਨਹੀਂ ਕਦੇ ਸਾਡੇ ਧਿਆਨ ਚ ਨਹੀਂ ਆਈ ਕਦੇ